ਲੈ ਕਿਹੜਾ ਵੇਲਾ ਹੋ ਗਿਆ, ਅੰਦਰ ਇਹ ਤੋਂ ਸਵੇਰ ਦੀ ਉੱਠੀ ਹੋਈ ਆ, ਹਜੇ ਤੱਕ ਰੋਟੀ ਨਹੀਂ ਬਣੀ ਹੈਗੀ। ਉਧਰ ਮੁੰਡਾ ਲੇਟ ਹੋਈ ਜਾਊ। ਨੀ ਕੁੜੇ ਗਗਨ, ਨੀ ਭਾਈ ਰੋਟੀ ਬਣਾ ਕੇ ਦੇ ਦੇ ਮੁੰਡੇ ਨੂੰ, ਉਹਨੇ ਕੰਮ ਤੇ ਜਾਣਾ। ਇੱਕ ਬਾਜ ਮਾਰੀ ਤੇ ਤਾਂ ਇਹ ਨਹੀਂ ਸੁਣਦੀ ਹੈਗੀ। ਉਹ ਮੁੰਡਾ ਲੇਟ ਹੋ ਜਾਊਗਾ, ਫੇਰ ਉਹ ਬੁੱਸ ਬੁੱਸ ਕਰੂਗਾ, ਫੇਰ ਕਹੂਗੀ ਮੈਨੂੰ ਬੋਲਦੀ ਆ। ਉਹ ਭਾਈ ਪੁੱਤ ਉਰੇ ਆ,
ਹਾਂ,
ਕੰਮ ਤੇ ਕਦੋਂ ਕੁ ਜਾਣਾ ਤੈਂ? ਫਿਰ ਲੇਟ ਹੋ-
ਕੰਮ ਤੇ ਜਾਣਾ ਬਸ, ਗਗਨ ਰੋਟੀ ਲਾਉਂਦੀ ਆ।
ਹਜੇ ਤੱਕ ਰੋਟੀ ਨਹੀਂ ਬਣੀ ਪੁੱਤ।
ਉਹ ਜਾਣਾ ਬਸ ਮੈਂ ਕੰਮ ਤੇ ਫਿਰਦਾ। ਗਗਨ, ਬਣ ਗਈ ਰੋਟੀ?
ਹਾਂਜੀ ਹਾਂਜੀ।
ਲਿਆ ਪਾ ਯਾਰ।
ਅਗਲ ਬਣੇ ਦਾ ਗੋਡੇ ਗੋਡੇ ਦਿਨ ਚੜਿਆ ਪਿਆ, ਹਜੇ ਤੱਕ ਉਹ ਤੋਂ ਰੋਟੀ ਨਹੀਂ ਬਣੀ ਭਾਈ। ਹਾਂ
ਇਹ ਅੱਡ ਦੱਸ।
ਹਾਂ, ਬਣ ਗਈ ਗਗਨ ਰੋਟੀ?
ਰੋਟੀ ਤਾਂ ਬਣ ਗਈ, ਆ ਲੋ ਪੈਕ ਕਰਤੀ।
ਹਾਂ। ਹਾਂ।
ਮੈਂ ਕਹਿੰਦੀ ਆ ਨਾਲੇ ਉਹ ਨਾ ਆਪਦਾ ਅੱਜ ਪੈਸੇ ਲਿਆਇਓ, ਕਿਸ਼ਤਾਂ ਵਾਲੇ ਘਰੇ ਰੋਜ਼ ਗੇੜੇ ਮਾਰਦੇ ਨੇ।
ਹੂੰ। ਉਹ ਚੱਲ ਕੋਈ ਨਾ, ਸ਼ਾਇਦ ਜਿਹੜੇ ਪੈਸਾ ਪੈਸਾ ਕਰੀ ਜਾਂਦੇ ਆ, ਮੈਂ ਆਪੇ ਪੈਸੇ ਮਿਲਣਾ ਮਿਲੂਗੀ ਲੈ ਆਉਂਗਾ।
ਤੁਸੀਂ ਤਾਂ ਰੋਜ਼ ਹੀ ਕਹਿ ਦਿੰਦੇ ਹੋ ਤਨਖਾਹ ਮਿਲੂਗੀ ਲੈ ਆਉਂਗਾ, ਹੁਣ ਮੈਨੂੰ ਘਰੇ ਲੋੜ ਨਹੀਂ ਪੈਂਦੀ ਦੱਸ?
ਹਾਂ, ਜੇ ਮੈਨੂੰ ਤਨਖਾਹ ਮਿਲੂ ਤਾਂ ਤੈਨੂੰ ਪੈਸੇ ਦਊਂਗਾ, ਕਿਸ ਤਰ੍ਹਾਂ ਆਪੇ ਸਮਝ ਸਮਝ ਕਰ ਲੂੰਗਾ।
ਤਨਖਾਹ ਪਿੱਛੋਂ ਮਿਲਦੀ ਆ, ਤੂੰ ਤਾਂ ਪਹਿਲੀ ਸਾਰੇ ਰਸਤੇ ਚਲਾ ਕੇ ਆ ਜਾਂਦਾ ਫਲਾਣੇ ਦੇ ਦੇਣੇ ਤੇ ਧਮਕੇ ਦੇ।
ਹਾਂ, ਉਹ ਚੱਲ ਠੀਕ ਆ, ਚੰਗਾ, ਐਂ ਕਰੀ ਜਾਂਦੀ ਆ ਤੂੰ ਤਾਂ। ਚੱਲ ਮੈਂ ਜਾਨਾ ਕੰਮ ਤੇ।
ਲੈ ਕੰਮ ਤੇ ਤਾਂ ਵਗ ਗਿਆ, ਪੈਸੇ ਵੀ ਲੈ ਕੇ ਆਊਗਾ ਸ਼ਾਮ ਨੂੰ। ਉਹਨੂੰ ਦੇਖਾਂ ਫੋਨ ਕਰਕੇ ਹੁਣ। ਲੰਘ ਗਿਆ, ਬੁੜੀ ਤਾਂ ਅੰਦਰ ਬੈਠੀ ਆ, ਅੰਦਰ ਜਾ ਕੇ ਫੋਨ ਕਰਦੀ ਆ। ਲੈ ਚੱਕ ਲਾ ਫੋਨ, ਇੱਕ ਤਾਂ ਹੀ ਨਹੀਂ ਟਾਈਮ ਤੇ ਫੋਨ ਚੱਕਦਾ ਦੱਸ। ਹੈਲੋ, ਹਾਂਜੀ। ਨਾ ਮੈਂ ਕਿੰਨੇ ਟਾਈਮ ਦੀ ਫੋਨ ਲਾਈ ਜਾਂਦੀ ਆ, ਫੋਨ ਦਾ ਨਹੀਂ ਪਤਾ ਲੱਗਦਾ ਵੀ ਚੱਕ ਲਾ। ਇਹੋ ਜਿਹੇ ਪਤਾ ਨਹੀਂ ਕਿਹੜੇ ਘਰ 'ਚ ਕੰਮ ਹੁੰਦੇ ਨੇ। ਘਰ 'ਚ ਕੰਮ ਤਾਂ ਮੈਨੂੰ ਵੀ ਨੇ, ਮੇਰੇ ਦੇਖ ਲਓ ਆ ਸੱਸ ਬੈਠੀ ਆ ਸਰਾਣੇ, ਉਹਨੂੰ ਮਸਾਂ ਤੋਰ ਕੇ ਹਟੀਆਂ, ਅੱਜ ਕਿਤੇ ਜਾ ਕੇ ਪੈਸੇ ਲੈ ਕੇ ਆਊਗਾ ਦੱਸ। ਮੈਨੂੰ ਪਤਾ ਤੁਹਾਨੂੰ ਪੈਸਿਆਂ ਦੀ ਲੋੜ ਆ, ਮੈਂ ਵੀ ਉਹਨੂੰ ਤਾਂ ਹੀ ਕਿਹਾ ਵੀ ਕਿਸ਼ਤਾਂ ਵਾਲੇ ਗੇੜੇ ਮਾਰਦੇ ਨੇ। ਹਾਂ ਕੋਈ ਗੱਲ ਨਹੀਂ, ਅੱਜ ਸ਼ਾਮ ਤੱਕ ਪੈਸਿਆਂ ਦਾ ਹਿੱਲਾ ਹੋ ਜਾਊਗਾ, ਜਮਾ ਸੋਚ ਨਾ ਕਰੋ, ਮੈਂ ਤਾਂ ਨਾਲ ਹੀ ਖੜੀ ਆ। ਹਾਂ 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 ਭੈਣੇ ਠੀਕ ਹੈ, ਮੈਂ ਤੈਨੂੰ ਫੇਰ ਫੋਨ ਕਰਦੀ ਆ। ਚੰਗਾ।
ਕੁੜੇ ਕਿਹਦਾ ਫੋਨ ਸੀ ਇਹ?
ਕੁਛ ਨਹੀਂ ਮੰਮੀ, ਉਹ ਤਾਂ ਨਾ ਮੈਂ ਸੂਟ ਜਿਹਾ ਦਿੱਤਾ ਹੋਇਆ ਸੀਗਾ, ਉਹਦਾ ਫੋਨ ਸੀਗਾ।
ਨਾ ਮੇਰੀ ਗੱਲ ਸੁਣ ਲੈ, ਜਦੋਂ ਮੁੰਡਾ ਘਰੇ ਹੁੰਦਾ ਉਦੋਂ ਤਾਂ ਤੈਨੂੰ ਕੋਈ ਫੋਨ ਨਹੀਂ ਆਉਂਦਾ। ਉਹਨੂੰ ਆ ਗੇਟ ਚੋਂ ਬਾਹਰ ਨਿਕਲਣ ਦਿੰਨੀ ਆ, ਨਾਲ ਦੀ ਨਾਲ ਕੰਨ ਤੇ ਫੋਨ ਲਾ ਲੈਨੀ ਆ।
ਨਾ ਫਿਰ ਮੈਨੂੰ ਐਂ ਦੱਸ ਦੇ ਮਾਤਾ, ਤੇਰੇ ਕਹਿਣ ਦਾ ਮਤਲਬ ਕੀ ਹੈ ਵੀ ਨਾਲ ਦੀ ਨਾਲ ਕੰਨ ਤੇ ਫੋਨ ਲੈ ਲਾ ਲਾ ਲੈਨੀ ਆ? ਹੁਣ ਜਦੋਂ ਕਿਸੇ ਦਾ ਫੋਨ ਆਊਗਾ ਸੁਣਨਾ ਤਾਂ ਹੈਗਾ ਹੀ ਹੈ।
ਨੀ ਸੁਣ ਲਾ, ਮੈਂ ਕਿਹੜਾ ਕਹਿਨੀ ਆ ਵੀ ਨਾ ਸੁਣ, ਮੇਰੇ ਕੋਲ ਬੈਠ ਕੇ ਸੁਣ ਲਾ, ਮੈਂ ਕਿਹੜਾ ਤੈਨੂੰ ਰੋਕਦੀ ਆ।
ਦੇਖ ਲਾ ਹਨਾ, ਤੈਨੂੰ ਤਾਂ ਬਸ ਐਂ ਦਿਖ ਗਿਆ ਵੀ ਇਹ ਫੋਨ ਸੁਣਦੀ ਸੀ, ਤੈਨੂੰ ਆਹ ਤਾਂ ਨਹੀਂ ਦਿਖਿਆ ਜਿਹੜਾ ਮੈਂ ਡੰਗਰਾਂ ਦਾ ਕੰਮ ਕਰਕੇ ਹਟੀ ਆਂ ਸਾਰਾ ਹੁਣ।
ਨਾ ਕੰਮ ਤਾਂ ਮੈਨੂੰ ਦੀਂਦਾ ਗਾ ਵੀ ਜਿਹੜਾ ਤੇਰਾ ਕਰਿਆ ਹੋਇਆ। ਆ ਦੇਖ ਲੈ, ਗੋਹਾ ਵੱਢੀ ਜਾਂਦੀਆਂ ਨੇ ਮੱਝਾਂ, ਦੇਖਦੀ ਹੋਈ ਆ ਮੈਂ ਤੂੰ ਕਿੰਨੇ ਕੁ ਕੰਮ ਕਰਦੀ ਆਂਗੀ।
ਗੋਹਾ ਹੀ ਸੱਟਣ ਵਾਲਾ ਹੋ ਰਹਿ ਗਿਆ, ਕਿਉਂ ਨੀ ਮਾਤਾ ਤੂੰ ਟਿਕਦੀ ਹੁੰਦੀ? ਜੇ ਬਾਹਲੀ ਔਖੀ ਆ ਫਿਰ ਆਪ ਸੱਟਿਆ।
ਨਹੀਂ, ਜਦੋਂ ਮੈਂ ਮੇਰਾ ਟਾਈਮ ਸੀ ਬਥੇਰਾ ਸਿੱਟਦੀ ਸੀ ਮੈਂ, ਚਾਰ ਚਾਰ ਵਜੇ ਉੱਠ ਕੇ ਨੀ ਧਾਰਾਂ ਕੱਢਣੀਆਂ ਆ, ਰੋਟੀ ਲੈ ਲੈ ਕੇ ਜਾਣੀ ਖੇਤਾਂ ਦੇ ਵਿੱਚ। ਤੂੰ ਸਾਡੇ ਜਿੰਨਾ ਕਿੱਥੇ ਕੰਮ ਕਰ ਲੇਂਗੀ?
ਬਸ ਕਰੋ, ਤੁਹਾਡੀਆਂ ਨਾ ਸਾਰੀਆਂ ਜਿੰਨੀਆਂ ਪੁਰਾਣੀਆਂ ਬੁੜੀਆਂ ਤੁਹਾਡੇ ਕੋਲੇ ਇਹੀ ਡਾਇਲੌਗ ਹੁੰਦੇ ਨੇ ਵੀ ਅਸੀਂ ਸਾਡੇ ਟਾਈਮ 'ਚ ਕੰਮ ਕਰਿਆ ਆ, ਸਾਡੇ ਕੰਮ ਤਾਂ ਤੁਹਾਨੂੰ ਦਿਖਦੇ ਹੀ ਨਹੀਂ, ਤੁਹਾਨੂੰ ਤਾਂ ਆਪਦੇ ਕੰਮ ਦਿਖਦੇ ਹੁੰਦੇ ਨੇ।
ਰਸ ਚੱਲਣ ਲੱਗ ਗਿਆ।
ਚੱਲ ਕੋਈ ਨਾ ਭਾਈ, ਹੁਣ ਮੇਰਾ ਨਾ ਬੀਪੀ ਵੱਧ ਜਾਣਾਗਾ। ਤੂੰ ਮੈਂ ਉੱਥੇ ਬੈਠੀ ਆ, ਮੈਨੂੰ ਚਾਹ ਦੀ ਘੁੱਟ ਲਿਆ ਕੇ ਦੇ ਦੇ, ਅੱਗ ਲਾ ਦੇ, ਫੂਕ ਦੇ।
ਲਿਆ ਦਿੰਨੀ ਆ ਚਾਹ।
ਹਾਂ, ਆ ਫੇਰ ਨਾ ਗੱਲਾਂ ਕਰਨ ਲੱਗ ਜੀ, ਬਾਅਦ ਚ ਕਰ ਲਈ ਫੋਨ ਜਿਹਨੂੰ ਕਰਨਾਗਾ।
ਕੋਈ ਨਾ ਕੋਈ ਨਾ, ਤੂੰ ਬਹਿ ਜਾ, ਮੈਂ ਚਾਹ ਲਿਆ ਦਿੰਨੀ ਆ। ਇੱਕ ਆ ਬੁੜਖਾਨਾ ਦੱਸ, ਇਹ ਨੀ ਟਿਕਦੀ ਸਾਰਾ ਦਿਨ, ਇਸੇ ਦਾ ਨੀ ਬੱਬਰ ਭਰਦਾ। ਪਹਿਲਾਂ ਇਹਦੇ ਮੁੰਡੇ ਨੂੰ ਤੋਰਦੀਆਂ, ਫਿਰ ਸਾਰਾ ਦਿਨ ਇਹ ਗਲ ਪਈ ਰਹਿੰਦੀ ਆ। ਮੈਨੂੰ ਤਾਂ ਨਾ ਬਾਹਰ ਅੰਦਰ ਜਾਣ ਦਾ ਵੀ ਟਾਈਮ ਹੀ ਨਹੀਂ ਲੱਗਦਾ, ਜੜਾਂ 'ਚ ਬੈਠੀ ਆ ਮੇਰੇ।
ਫੋਨ ਲਾ।
ਹੈਲੋ, ਹਾਂ ਮੇਰੀ ਗੱਲ ਸੁਣੋ, ਪੈਸੇ ਤਾਂ ਮਿਲ ਗਏ। ਤੁਸੀਂ ਐਂ ਕਰੋ, ਆ ਜਿਹੜਾ ਸਾਡੇ ਪਿੰਡ ਦੇ ਬਾਹਰ ਬਾਈ ਭਰੋਟਾ ਨਹੀਂ ਹੈਗਾ, ਇੱਥੇ ਆ ਜਾਓ, ਇੱਥੇ ਮੈਂ ਪੈਸੇ ਫੜਾ ਦਿੰਨੀ ਆ। ਹਾਂਜੀ, ਅਰ ਨਾਲ ਇੱਕ ਗੱਲ ਹੋਰ, ਥੋੜਾ ਜਿਹਾ ਨਾ ਧਿਆਨ ਨਾਲ ਆਉਣਾ, ਕੋਈ ਦੇਖ ਨਾ ਲਵੇ ਪਿੰਡ ਦਾ। ਮੇਰੀ ਤਾਂ ਸੱਸ ਵੀ ਸਾਰਾ ਦਿਨ ਪਿੰਡ 'ਚ ਫਿਰਦੀ ਰਹਿੰਦੀ ਆ, ਕਿਤੇ ਕੋਈ ਦੱਸ ਦੇਵੇ, ਮੈਂ ਤਾਂ ਸੂਟ ਵਾਲੀ ਦਾ ਬਹਾਨਾ ਲਾ ਕੇ ਘਰੋਂ ਨਿਕਲਣਾ ਬਸ। ਹਾਂਜੀ ਹਾਂਜੀ, ਚੱਲ ਆ ਜਾਓ।
ਮੈਂ ਹੁਣ ਟੋਪੀ ਲੈ ਲਾਂ ਜਾਂ ਨਹੀਂ ਲੈ ਲਾਂ? ਮੈਂ ਟੋਪੀ ਦਾ ਸ਼ੌਂਕੀਨ ਥੋੜਾ ਜਿਹਾ, ਹਨਾ।
ਮੁੰਡੇ ਨੂੰ ਕਿੱਦਣ ਦਾ ਕਿਹਾ ਇੱਟਾਂ ਸਮਾਰ ਦੇ, ਕੱਚੀ ਮ- ਰੋ- ਮੁ- ਰੁੱਤ ਆ ਨਾ, ਕੁਛ ਨਿਕਲ ਆਉਂਦਾ।
ਕੀ ਕਰੀ ਜਾਨੀ ਆ ਮਾਂ?
ਕੁਛ ਨੀ ਪੁੱਤ, ਆ ਕਿਆਰੀ ਜੀ ਬਣਾਉਂਦੀ ਤੀ, ਆ ਦੇਖ ਲੈ ਸੁੱਕੇ।
ਲੈ ਮੈਂ ਕਢਾ ਦੇਣਾ ਤੇਰੇ ਨਾਲ।
ਤੂੰ ਆ ਇੱਟਾਂ ਉੱਟਾਂ ਹੀ ਠੀਕ ਕਰ ਦਿੰਦਾ, ਕੱਚੀ ਜੀ ਰੁੱਤ ਆ ਨਾ।
ਇੱਟਾਂ ਦਾ ਵੀ ਕਰ ਦੇਣਾ। ਹੋਰ ਦੱਸ ਕੇ ਮੈਂ ਠੀਕ ਆ, ਲੋਟ ਹੈ?
ਹਮ, ਮੈਂ ਤਾਂ ਹੀ ਕਹਿੰਦੀ ਤੀ ਪੁੱਤ ਕੋਈ ਕੰਮ ਕੁੰਮ ਦੇਖ ਲੈ ਹੁਣ।
ਕੰਮ ਵੀ ਦੇਖ ਲਾਂਗੇ ਮਾਂ।
ਤੈਨੂੰ ਹੁਣ ਪਤਾ ਘਰ ਦਾ ਬਹੁਤ ਔਖਾ।
ਕੋਈ ਨਾ, ਸਾਰਾ ਕੁਝ ਹੋ ਜੂ, ਤੂੰ ਟੈਨਸ਼ਨ ਨਾ ਲਿਆ ਕਰ, ਸਾਰਾ ਕੁਝ ਸਾਂਭ ਲਾਂਗੇ ਆਪਾਂ, ਠੀਕ ਹੈ?
ਜਿੰਨਾ ਚਿਰ ਤੇਰਾ ਪਿਓ ਜਿਉਂਦਾ ਸੀ ਤੈਨੂੰ ਪੁੱਤ ਕੋਈ ਫਿਕਰ ਨਹੀਂ ਸੀ।
ਚੱਲ ਕੋਈ ਨਾ ਮਾਂ, ਹੁਣ ਵੀ ਐਵੇਂ ਤੂੰ ਵਾਧੂ ਦਾ ਫਿਕਰ ਕਰਨੀ ਹੈ, ਮੈਂ ਹੈਗਾ ਸਾਰਾ ਕੁਝ ਕਰਨ ਵਾਲਾ। ਐਵੇਂ ਨਾ ਫਿਕਰ ਫੁਕਰ ਵਾਲਾ ਕਰਿਆ ਕਰ, ਫਿਕਰ ਕਰਕੇ ਕੀ ਕੋਈ ਠੀਕ ਹੋ ਜੂ?
ਪੁੱਤ ਫਿਕਰ ਤਾਂ ਨਹੀਂ ਕਰਦੀ, ਫਿਰ ਕਹਾਂ ਤੇਰਾ ਵੀ ਕੁਛ ਕਰਨਾ।
ਕੋਈ ਨਾ, ਆਪੇ ਹੋ ਜੂ, ਮਾਲਕਾ ਕਰਨ ਵਾਲਾ, ਐਵੇਂ ਨਾ ਤੂੰ ਟੈਨਸ਼ਨ ਲਿਆ ਕਰ ਬਾਹਲੀ, ਠੀਕ ਹੈ?
ਚੱਲ ਪੁੱਤ ਆ ਆ ਮੇਰੇ ਨਾਲ ਨਾ ਇੱਟਾਂ ਠੀਕ ਕਰਾਈ, ਕੱਚੀ ਜੀ ਰੁੱਤ ਆ।
ਆ ਜਾ, ਇੱਟਾਂ ਤੇਰੇ ਨਾਲ ਮੈਂ ਕਰਾ ਦੇਣਾ।
ਹੋਰ
ਚੱਲ ਮਾਂ, ਮੈਨੂੰ ਆ ਗਿਆ ਫੋਨ ਜ਼ਰੂਰੀ, ਠੀਕ ਹੈ? ਮੈਂ ਜਾਇਆ ਮਾਂ, ਆ ਕੇ ਕਰ ਲਾਂਗੇ ਆਪਾਂ, ਆ ਕੇ ਮੈਂ ਸਾਰਾ ਕੁਝ ਕਰਾ ਦੂੰ, ਠੀਕ ਹੈ?
ਆ ਕੰਮ ਪੁੱਤ ਦਸ ਵਿਚਾਲੀ ਛੱਡ ਕੇ ਤੁਰ ਗਿਆ।
ਹਾਂ।
ਮੈਂ ਹੀ ਕਰਾਂ ਹੌਲੀ ਹੌਲੀ।
ਕਿੰਨੇ ਟਾਈਮ ਦੀ ਖੜੀ ਆ ਮੈਂ, ਦੱਸ? ਤੁਹਾਨੂੰ ਕਿਹਾ ਦੇ ਨਾਲੇ ਵੀ ਛੇਤੀ ਆ ਜਿਓ।
ਦੋ ਦੋ ਦਿਨ ਹੋ ਗਏ ਤੈਨੂੰ ਕਹੇ ਨੂੰ, ਹਾਲੇ ਤੇ ਤੂੰ ਹੁਣ ਹੋਇਆ।
ਮੇਰੀ ਗੱਲ ਸੁਣ, ਹੁਣ ਜਦੋਂ ਮੇਰੇ ਘਰ ਵਾਲੇ ਨੂੰ ਤਨਖਾਹ ਮਿਲੂਗੀ ਉਦੋਂ ਹੀ ਦਊਂਗੇ। ਮੈਂ ਕਿਹੜਾ ਹੁਣ ਉਰੇ ਕੋਈ ਨੌਕਰੀ ਕਰਦੀ ਆ ਵੀ ਪੈਸੇ ਦੇਈ ਜਾਵਾਂ? ਮੈਂ ਤਾਂ ਆਪ ਨੂੰ ਆਪ ਚੱਕ ਪੈਸੇ। ਦੋ ਦਿਨਾਂ ਦੀ ਲੱਗ ਰਹੀ ਸੀ ਕਹਿਣ।
ਚੱਲ ਤੂੰ ਐਂ ਕਰਨ ਵਾਲੇ ਕੋਈ ਦੇਖ ਨਾ ਲਵੇ ਪਿੰਡ ਦਾ, ਠੀਕ ਹੈ? ਤੂੰ ਵੀ ਚਲੀ ਜਾ।
ਆਹੋ, ਆ ਪਤਾ ਨਹੀਂ ਕਿੰਨਾ ਦਾ ਮੁੰਡਾ ਲੰਘਿਆ, ਕਿਤੇ ਉਹੀ ਨਾ ਘਰੇ ਜਾ ਕੇ ਗੱਲ ਕਰ ਦਵੇ।
ਨਾਲੇ ਬਾਕੀ ਆਪਾਂ ਉੱਥੇ ਪਾਰਕ 'ਚ ਬਹਿ ਕੇ ਗੱਲ ਕਰਾਂਗੇ ਜਿਹੜੀ ਕਰਨੀ ਹੋਈ, ਠੀਕ ਹੈ? ਹੁਣ ਤੂੰ ਚਲੀ ਜਾ ਫਟਾਫਟ।
ਛੇਤੀ ਲੰਘ ਜਾਓ ਬਸ ਉਰੋਂ।
ਹਾਂ, ਕੋਈ ਤੈਨੂੰ ਦੇਖ ਲਵੇ, ਠੀਕ ਹੈ?
ਠੀਕ ਹੈ।
ਹਾਏ ਹਾਏ, ਕਿਹੜੇ ਵੇਲੇ ਦੀ ਗਈ ਆ, ਹਜੇ ਤੱਕ ਨਹੀਂ ਆਈ।
ਤੂੰ ਕਿਹਾ ਮਾਂ ਭਾਂਡੇ ਤੂੰ ਚੱਕੀ ਜਾਨੀ ਆ?
ਕੀ ਕਰਾਂ ਪੁੱਤ, ਆ ਚਾਰ ਭਾਂਡੇ ਸੀ, ਮੈਂ ਕਿਹਾ ਧੋ ਦਿੰਨੀ ਆਗੀ, ਉਹਦਾ ਕੀ ਪਤਾ ਕਿਤੇ ਖੜ ਖੁੜ ਗਈ ਹੋਣੀ ਆ।
ਹੈਂ? ਹਾਂ, ਗਗਨ ਗਗਨ ਕਿੱਥੇ ਆ?
ਵੇ ਕੀ ਦੱਸਾਂ ਤੈਨੂੰ, ਉਹ ਕਿਹੜਾ ਇੱਥੇ ਬਹਿੰਦੀ ਆ ਘਰੇ, ਤਾਂ ਉਹਦੀ ਅੱਡੀ ਨਹੀਂ ਲੱਗਦੀ ਹੈਗੀ।
ਹਾਂ,
ਜਦੋਂ ਤੂੰ ਚਲਿਆ ਜਾਨਾ ਨਾਲ ਦੀ ਨਾਲ ਹੀ ਕਹਿੰਦੀ ਆ ਮੈਂ ਚਾਚੇ ਕੋਲ ਜਾਨੀ ਆ, ਮੇਰਾ ਸੂਟ ਸਿਲਾਈ ਕਰਾਉਣਾ ਦਿੱਤਾ ਹੋਇਆ ਮਾਂ, ਮੈਂ ਤਾਂ ਉਹ ਲੈਣ ਚੱਲੀ ਆ। ਤੈਨੂੰ ਗੇਟੋਂ ਨਹੀਂ ਬਾਹਰ ਹੋਣ ਦਿੰਦੀ, ਜਦੀ ਕੰਨ ਨੂੰ ਫੋਨ ਲਾਈ ਰੱਖਦੀ ਆ। ਹੁਣ ਜੇ ਮੈਂ ਬੋਲਦੀ ਆ ਫਿਰ ਅਗਲਗਣੇ ਸ਼ਰੀਕ ਕਹਿਣਗੇ ਬੁੜੀ ਚੌਵੀ ਘੰਟੇ ਬੁੜਬੁੜ ਕਰਦੀ ਆ। ਮੈਂ ਤਾਂ ਡਰਦੀ ਤਾਂ ਨਹੀਂ ਬੋਲਦੀ ਵੀ ਲੋਕ ਗੱਲਾਂ ਕਰਨਗੇ।
ਸੂਟ ਤਾਂ ਮੈਂ ਪਹਿਲਾਂ ਵੀ ਕਹਿੰਦੀ ਸੀ। ਹਾਂ, ਤੂੰ ਕਿੱਥੋਂ ਆਈ ਆ?
ਲੈ ਆ ਗਈ।
ਹੈਂ,
ਮੰਮੀ ਨੂੰ ਪਤਾ ਤਾਂ ਹੈਗਾ, ਉਹ ਮੈਂ ਸੂਟ ਦਿੱਤਾ ਹੋਇਆ ਸੀਗਾ।
ਕਿੱਥੇ ਜੁੜਦੇ ਤੇਰਾ?
ਓਹੋ, ਉਹਨੇ ਸੂਟ ਹਜੇ ਬਣਾਇਆ ਨਹੀਂ।
ਕਿਹੜਾ ਟੇਲਰ ਆ ਇਹ ਜਿਹਾ?
ਹੂੰ, ਕਿਵੇਂ ਦੀਆਂ ਗੱਲਾਂ ਕਰਦੇ ਹੋ ਜੀ ਤੁਸੀਂ? ਮੰਮੀ ਨੂੰ ਚੰਗਾ ਭਲਾ ਤਾਂ ਪਤਾ ਆਪਣੇ ਚਾਚੇ ਦੇ ਨੂੰ।
ਚੱਲ ਮੇਰੀ ਗੱਲ ਸੁਣ, ਨਾਲੇ ਤੂੰ ਫੋਨ ਤੇ ਕਿਹਨਾਂ ਗੱਲਾਂ ਕਰਦੀ ਆ?
ਨਾ ਕੁੜੇ ਗੱਲ ਸੁਣ ਮੇਰੀ ਪੁੱਤ, ਤੂੰ ਫੋਨ ਕਰਕੇ ਜਾਂਦੀ ਉਹਨੂੰ ਵੀ ਭਾਈ ਮੇਰਾ ਸੂਟ ਬਣ ਗਿਆ ਕਿ ਨਹੀਂ ਹੈ? ਹੁਣ ਤੂੰ ਕਹਿੰਦੀ ਆ ਵੀ ਉਹਨੇ ਸੂਟ ਨਹੀਂ ਬਣਾਇਆ ਹੈਗਾ, ਚੌਵੀ ਘੰਟੇ ਤਾਂ ਤੂੰ ਫੋਨ ਕੰਨ ਨੂੰ ਲਾਈ ਰੱਖਦੀ ਆ।
ਓਹੋ ਜੀ, ਤੁਹਾਨੂੰ ਪਤਾ ਤਾਂ ਹੈਗਾ ਮੰਮੀ ਦੀ ਆਦਤ ਦਾ, ਇਹਨੂੰ ਤਾਂ ਬੁੜਬੁੜ ਕਰਨ ਦੀ ਆਦਤ ਹੀ ਹੈ। ਹੁਣ ਸੌ ਭੈਣ ਭਾਈ ਦਾ ਫੋਨ ਆਉਂਦਾ, ਦੱਸ ਹੁਣ ਗੱਲ ਨਹੀਂ ਮੈਂ ਕਰ ਸਕਦੀ?
ਬੁੜ ਬੁੜ ਕਿਹੜੀ ਗੱਲ ਆ, ਜੇ ਫੋਨ ਕਰਦੀ ਆ ਫਿਰ ਇਹੋ ਜਿਹਾ ਕਿਹੜਾ ਤੇਰੇ ਸੂਟ ਵਾਲੀ ਆ ਜਿਹੜੀ ਤੇਰੇ ਸੂਟ ਨਹੀਂ ਬਣਿਆ?
ਹੁਣ ਤੁਹਾਨੂੰ ਤੀਵੀਆਂ ਦੇ ਕੰਮਾਂ ਦਾ ਕੀ ਪਤਾ, ਸੌ ਵਾਰੀ ਸੂਟ ਪਾ ਕੇ ਵੀ ਦੇਖਣਾ ਪੈਂਦਾ, ਕੋਈ ਲੈਸ ਗਲਤ ਲਾਤੀ, ਸੌ ਦੇਖਣੇ ਪੈਂਦੇ ਨੇ।
ਹੈਂ?
ਚੱਲ ਕੋਈ ਨਾ ਪੁੱਤ, ਆਪਾਂ ਅੰਦਰ ਬੈਠ ਕੇ ਗੱਲ ਕਰਦੇ ਆਂ। ਆ ਮੈਂ ਗੇਟ ਲਾਇਆ ਵਾਂ, ਆ ਦੇਖ ਨੀ ਬਾਹਰੇ ਸਾਰੇ ਕੰਧਾਂ ਨਾਲ ਕੰਨ ਲਾ ਲਾ ਸੁਣਦੇ ਹੋਣਗੇ।
ਚੱਲ ਦੇਖ, ਨਾਲੇ ਭਾਂਡੇ ਚੱਕ ਕੇ ਅੰਦਰ ਕਰ ਲਾ।
ਹਾਂ, ਤੁਸੀਂ ਤਾਂ ਨਹੀਂ ਡਰਦੇ। ਹਾਏ ਹਾਏ।
ਇੱਕ ਤਾਂ ਬੁੜੀ ਮੇਰੀਆਂ ਜੜਾਂ 'ਚ ਬੈਠੀ ਆ, ਦੱਸ ਜਦੋਂ ਆਉਂਗੇ ਨਾ ਜਦੀ ਜਾਣ ਜਾਣ ਕੇ ਆਪਦੇ ਪੁੱਤ ਸਾਹਮਣੇ ਹੀ ਪੁੱਛਦੀ ਆ ਕਿੱਥੇ ਗਈ ਸੀ, ਕਿੱਥੇ ਗਈ ਸੀ। ਨਾਲੇ ਚੰਗਾ ਭਲਾ ਦੱਸ ਕੇ ਗਈ ਸੀ। ਮੈਨੂੰ ਤਾਂ ਕਦੇ ਕਦੇ ਡਰ ਲੱਗਦਾ ਇਹ ਇਹਦੇ ਮਨ 'ਚ ਨਾ ਸ਼ੱਕ ਬਿਠਾ ਦੇ ਕਿਤੇ।
ਨਾ ਪੁੱਤ, ਮੈਂ ਤੈਨੂੰ ਐਂ ਕਹਿੰਦੀ ਸੀਗੀ ਵੀ ਅੱਜ ਕੰਮ ਤੋਂ ਕਿਤੇ ਲੇਟ ਤਾਂ ਨਹੀਂ ਹੋ ਗਿਆ?
ਨਹੀਂ ਮਾਂ।
ਉਹਨੂੰ ਵੀ ਥੋੜਾ ਜਿਹਾ ਖਿੱਚ ਕੇ ਰੱਖਿਆ ਕਰ। ਆਹ ਦੇਖ ਲੈ, ਪੈਰ ਜੇ ਮਾਰਦੀ ਫਿਰੀ ਜਾਂਦੀ ਰਹਿੰਦੀ ਆ, ਨਾ ਕੰਮ ਕਰਦੀ ਆ ਨਾ ਧੰਦਾ ਕਰਦੀ ਆ। ਆ ਲੋਕਾਂ ਦੀਆਂ ਬਹੂਆਂ ਦੇਖ ਲੈ ਵੇ, ਭੱਜ ਭੱਜ ਭਮੀਰੀ ਵਾਂਗੂ ਕੰਮ ਕਰਦੀਆਂ ਨੇ। ਇੱਥੇ ਇੱਕ ਆਹ ਆਪਣੀ ਆਗੀ, ਅੰਦਰ ਵੜ ਜਾਂਦੀ ਆ, ਅੰਦਰੋਂ ਨਹੀਂ ਨਿਕਲਦੀ ਆ, ਕਦੇ ਪੈ ਜਾਂਦੀ ਆ, ਕਦੇ ਬੈਠ ਜਾਂਦੀ ਆ। ਇਹਦੇ ਤਾਂ ਇਹੀ ਨਹੀਂ ਖੇਖਣ ਮੁੱਕਦੇ ਹੈਗੇ।
ਕਹਿ ਕੇ ਕਰਾ ਲਿਆ ਕਰ ਮਾਂ।
ਲੈ ਵੇ, ਕਹਿ ਕੇ ਕਰਾਉਣ ਨੂੰ ਕੀ, ਇਹਦੇ ਹੁਣ ਬਣ ਬਦਣੇ ਨੇ, ਨਿਆਣੀ ਆ ਇਹ ਹੈ, ਆਪਦੇ ਮਾਂ ਪਿਓ ਦੇ ਘਰ ਕਿਤੇ ਕਰਦੀ ਨਹੀਂ ਹੋਣੀ, ਇੱਥੇ ਹੀ ਆ ਕੇ ਇਹਨਾਂ ਨੂੰ ਫੰਗ ਲੱਗ ਜਾਂਦੇ ਨੇ। ਬਥੇਰਾ ਕੰਮ ਕਰਦੀਆਂ ਨੇ ਆਪਦੇ ਪੇਕੇ।
ਰੋਟੀ ਪਾਣੀ ਬਣਾਇਆ ਨੀ ਕਿਸੇ ਨੇ ਫਿਰ ਹੁਣ?
ਲੈ ਰੋਟੀ ਪਾਣੀ ਭਾਲਦਾ, ਮੈਨੂੰ ਤਾਂ ਉਹ ਪਾਣੀ ਦੀ ਘੁੱਟ ਦੇ ਕੇ ਨਹੀਂ ਰਾਜੀ, ਮੈਨੂੰ ਤਾਂ ਬੁੜਖਣਾ ਦੱਸਦੀ ਆ, ਤੈਨੂੰ ਮੈਂ ਦੱਸਾਂ।
ਅੱਛਾ।
ਆ ਮੇਰੀਆਂ ਸਰੀਕਣੀਆਂ ਸਾਰੀਆਂ ਦੱਸ ਦਿੰਦੀਆਂ ਨੇ, ਜਿਨ੍ਹਾਂ ਕੋਲ ਬੈਠ ਬੈਠ ਗੱਲਾਂ ਕਰਦੀ ਆ ਇਹ। ਹਾਂ।
ਤੂੰ ਮੇਰੀ ਗੱਲ ਸੁਣ ਮਾਤਾ, ਐਵੇਂ ਨਾ ਕਹੇ ਸੁਣੀ ਜਾਏਗਾ, ਠੀਕ ਆ? ਲੋਕ ਤਾਂ ਲੜਾਈਆਂ ਲੜਾ ਕੇ ਅਗਲਾ ਖੁਸ਼ ਅਗਲੇ ਦੇ ਘਰ 'ਚ।
ਵੇ ਮੈਂ ਤਾਂ ਕਲੇਸ਼ ਤੋਂ ਡਰਦੀ ਆ, ਮੈਂ ਤਾਂ ਕੋਈ ਗੱਲ ਨਹੀਂ ਕਰਦੀ ਕਿਸੇ ਕੋਲ ਵੀ ਕੱਲ ਨੂੰ ਸ਼ਰੀਕ ਗੱਲਾਂ ਕਰਨਗੇ, ਉਦੋਂ ਪਹਿਲਾਂ ਆਪਣਾ ਟਾਈਮ ਵਿਚਾਰ ਲਈਏ।
ਚੱਲ ਚੰਗਾ ਮਾਤਾ, ਫਿਰ ਮੈਂ ਕਰਦਾ ਗੱਲ ਗਗਨ ਨਾਲ, ਚੰਗਾ।
ਜਾ ਜਾ ਕਰ ਲਾ ਗੱਲਾਂ।
ਜੇ ਖਾਣੇ ਦਾ ਚਲਾਉਣਾ ਤਾਂ ਆਉਂਦਾ ਨਹੀਂ, ਮੁੰਡਾ ਫੜਾ ਗਿਆ ਫੋਨ ਮੇਰੇ ਹੱਥ 'ਚ। ਅੱਛਾ, ਇੱਥੋਂ ਕਹਿੰਦਾ ਤੀ ਮਾਂ ਚਲਾ ਲਿਆ ਕਰ। ਬੁਣਤੀਆਂ ਦੇਖਦੀਆਂ ਹਨਾ ਸੂਟਾਂ ਦੀਆਂ, ਕੋਟੀਆਂ ਦੀਆਂ। ਵਾਹ ਕੁੜੇ ਸੂਟ ਵੀ ਆਉਂਦੇ ਨੇ ਇਹਦੇ ਤੇ ਤਾਂ। ਹਮ, ਚੀਜ਼ ਤਾਂ ਕੰਮ ਦੀ ਆ।
ਭੈਣੇ ਘਰੇ ਆ? ਹੋਰ ਦੱਸੋ ਭੈਣੇ, ਠੀਕ ਠਾਕ ਹੋ?
ਹਾਂ ਭੈਣੇ, ਆ ਜਾ, ਬਹਿ ਜਾ।
ਮੈਂ ਤਾਂ ਤੇਰੇ ਕੋਲ ਕੰਮ ਆਈ ਸੀ।
ਹਾਂ ਦੱਸ ਭੈਣੇ।
ਮੇਰੇ ਪੇਕਿਆਂ ਤੋਂ ਰਿਸ਼ਤਾ ਹੋ- ਉੱਠਿਆ ਇੱਕ।
ਅੱਛਾ।
ਬਹੁਤ ਜ਼ਿਆਦਾ ਕਹੀ ਜਾਂਦੇ ਨੇ, ਕਹਿੰਦੇ ਰਿਸ਼ਤਾ ਕਰਾ ਦੇ। ਮੈਂ ਸੋਚ ਰਹੀ ਸੀ ਆਪਣੇ ਤਾਣੀ ਦਾ ਤਾਰੀ ਦਾ ਕਰਾ ਦਿੰਦੀ।
ਹੂੰ ਹਾਂ ਲੈ ਵਧੀਆ ਭੈਣੇ, ਇਹ ਤਾਂ ਗੱਲ ਚੰਗੀ ਕਰੀ ਤੈਂ।
ਹਨਾ, ਕੁੜੀ ਦੀ ਆਈਲੈਟਸ ਕੀਤੀ ਹੋਈ ਆ।
ਅੱਛਾ।
ਹਾਂ, ਸੱਤ ਬੈਂਡ ਆਏ ਨੇ ਕੁੜੀ ਦੇ। ਬਾਹਰ ਲੈ ਜੂ ਮੁੰਡੇ ਨੂੰ, ਤੁਹਾਡੇ ਦਿਨ ਬਦਲ ਜਾਣਗੇ।
ਨੀ ਭੈਣੇ, ਆਹ ਤਾਂ ਬਹੁਤ ਵਧੀਆ ਤੇ ਗੱਲ ਕੀਤੀ।
ਹਮ,
ਤੂੰ ਗੱਲ ਕਰ ਲੈ ਉਹਨਾਂ ਨਾਲ।
ਠੀਕ ਆ।
ਨਾਲੇ
ਇੱਥੇ ਪਰ ਨੌਕਰੀਆਂ ਤਾਂ ਹੈ ਨਹੀਂ, ਪੜ੍ਹੇ ਲਿਖੇ ਇੰਨੇ ਬੱਚੇ ਫਿਰਦੇ ਨੇ।
ਕਿੱਥੇ ਨੌਕਰੀਆਂ, ਮੁੰਡਾ ਕਿੱਦਣ ਦਾ ਕਾਗਜ਼ ਜਮ੍ਹਾਂ ਕਰਾਈ ਫਿਰਦਾ ਆਪਦੇ ਪੇਪਰ ਨੌਕਰੀ ਵਾਲੇ।
ਹਮ, ਨਹੀਂ ਮਿਲਦੀਆਂ ਨੌਕਰੀਆਂ ਇੱਥੇ।
ਕੋਈ ਕੰਮ ਨਹੀਂ ਮਿਲਦਾ ਹੈਗਾ। ਦੱਸ ਵਿਚਾਰਾ ਅੱਜ ਵੀ ਕਿਤੇ ਕੰਮ ਦੇਖਣ ਗਿਆ ਹੋਇਆ। ਕੋਈ ਨਾ, ਤੂੰ ਉਹਨਾਂ ਨਾਲ ਗੱਲ ਕਰ ਲੈ ਭੈਣੇ।
ਠੀਕ ਆ।
ਹੋਰ ਆਪਾਂ ਫਿਰ ਗੱਲ ਗਾਹਾਂ ਤੋਰ ਲੈਨੇ ਆ, ਮੈਂ ਮੁੰਡੇ ਨਾਲ ਸਲਾਹ ਕਰ ਲੈਨੀ ਆ ਆਥਣੇ।
ਠੀਕ ਆ, ਫਿਰ ਤੁਸੀਂ ਐਂ ਕਰਿਓ, ਸਲਾਹ ਕਰਕੇ ਸ਼ਾਮ ਨੂੰ ਮੈਨੂੰ ਦੱਸ ਦਿਓ।
ਮੈਂ ਫੋਨ ਕਰਕੇ ਦੱਸ ਦੂੰਗੀ, ਨਹੀਂ ਅਸੀਂ ਤੁਹਾਡੇ ਘਰੇ ਆ ਜਾਂਗੇ।
ਠੀਕ ਆ।
ਬਸ ਤੂੰ
ਠੀਕ, ਇੰਨੇ ਵਧੀਆ ਪਰਿਵਾਰ ਆ, ਕੁੜੀ ਬਹੁਤ ਨਰਮ ਆ, ਸਾਊ ਆ, ਪਰਿਵਾਰ ਵਧੀਆ ਬੋਲਣ ਵਰਤਣ ਵਾਲਾ ਗਾ।
ਬਸ ਭੈਣੇ, ਜਦੋਂ ਦਾ ਤਾਰੀ ਦਾ ਪਾਪਾ ਗਿਆ, ਮੈਨੂੰ ਤਾਂ ਬਸ ਇਹੀ ਟੈਨਸ਼ਨ ਲੱਗੀ ਰਹਿੰਦੀ ਆ, ਬਸ ਜਵਾਕ ਦਾ ਕੁਛ ਬਣ ਜਵੇ।
ਹਮ
ਆਪਾਂ ਨੂੰ ਤਾਂ ਕੁੜੀ ਨਰਮ ਸੁਭਾਅ ਦੀ, ਘਰ ਸਾਂਭਣ ਵਾਲੀ ਚਾਹੀਦੀ ਆ ਬਸ।
ਕੁੜੀ ਨੂੰ ਤਾਂ ਮੈਂ ਦੇਖਿਆ ਭੈਣੇ, ਬਹੁਤ ਨਰਮ ਤੇ ਸਾਊ ਆ ਜੀ, ਪੜ੍ਹਿਆ ਲਿਖਿਆ ਪਰਿਵਾਰ ਹੈਗਾ।
ਬਸ ਭੈਣੇ, ਫਿਰ ਤੂੰ ਇਹ ਰਿਸ਼ਤਾ ਹੱਥੋਂ ਨਾ ਜਾਣ ਦੇ।
ਠੀਕ ਆ।
ਅਸੀਂ ਅੱਜ ਮਾਂ ਪੁੱਤ ਸਲਾਹ ਕਰਦੇ ਆਂ, ਫਿਰ ਤੈਨੂੰ ਫੋਨ ਕਰਕੇ ਦੱਸ ਦਾਂਗੇ।
ਠੀਕ ਆ।
ਤੂੰ ਗੱਲ ਕਰ ਉਹਨਾਂ ਨਾਲ, ਗਾਹਾਂ ਗੱਲ ਤੋਰ ਲਾ।
ਠੀਕ, ਚੱਲ ਮੈਂ ਗੱਲ ਕਰਦੀ ਆ ਫਿਰ, ਪਹਿਲਾਂ ਤੁਸੀਂ ਤਾਰੀ ਨੂੰ ਪੁੱਛ ਲਓ ਕੀ ਕਹਿੰਦਾ।
ਨਾ, ਮੇਰਾ ਮੁੰਡਾ ਮੇਰੇ ਬਾਹਰ ਮੇਰੇ ਤੋਂ ਬਾਹਰ ਨਹੀਂ ਹੈਗਾ ਭੈਣੇ, ਉਹ ਮੇਰੀ ਕੋਈ ਗੱਲ ਨਹੀਂ ਮੋੜਦਾ।
ਠੀਕ ਆ ਫਿਰ। ਠੀਕ।
ਤੂੰ ਬਸ ਉਹ ਕੁੜੀ ਵਾਲਿਆਂ ਨਾਲ ਗੱਲ ਕਰ ਲਾ।
ਹੂੰ, ਇੰਨੇ ਤਕੜੇ ਘਰ ਦਾ ਰਿਸ਼ਤਾ, ਪੜ੍ਹਿਆ ਲਿਖਿਆ ਪਰਿਵਾਰ ਵਧੀਆ ਗਾ, ਕੁੜੀ ਬਥੇਰੀ ਵਧੀਆ, ਕੀ ਮਾੜਾ ਰਿਸ਼ਤਾ ਇਹੋ ਜਿਹਾ ਜੇ ਆਪਾਂ ਕਰਾ ਦਾਂਗੇ।
ਨਾ ਕੋਈ ਨਾ ਭੈਣੇ, ਮੈਂ ਮੁੰਡੇ ਨਾਲ ਗੱਲ ਕਰਦੀ ਆ, ਤੂੰ ਬਸ ਕੁੜੀ ਵਾਲਿਆਂ ਨਾਲ ਗੱਲ ਕਰਕੇ ਨਾ ਫਿਰ ਮੈਨੂੰ ਦੱਸ ਦੀ ਕੀ ਕਹਿੰਦੇ ਨੇ।
ਠੀਕ। ਚਲੋ ਮੈਂ ਤੁਹਾਨੂੰ ਦੱਸਦੀ ਆ ਫਿਰ ਕੀ ਕਹਿੰਦੇ ਨੇ।
ਹਮ, ਹੋਰ ਬਹਿ ਜਾ, ਚਾਹ ਪਾਣੀ ਪੀ ਕੇ ਜਾਈਂ।
ਬਸ ਚਾਹ ਪੀ ਕੇ ਕੋਈ ਨਾ, ਤੁਸੀਂ ਫਿਰ ਮੈਨੂੰ ਦੱਸ ਦੇ ਹੈਂ, ਫਿਰ ਮੈਂ ਅੱਗੇ ਗੱਲ ਤੋਰ ਲੂੰਗੀ ਉਹਨਾਂ ਨਾਲ।
ਹਾਂ ਠੀਕ ਆ, ਕੋਈ ਨੀ। ਠੀਕ ਆ।
ਠੀਕ ਹੈ।
ਬੱਸ ਵੀ ਪੂਰੇ ਪੰਜ ਵਜੇ ਆਊ ਲੱਗਦਾ। ਹਾਂ,
ਕੀ ਹਾਲ ਨੇ ਬਾਈ?
ਹੋਰ ਕੀ ਹਾਲ ਆ ਤਾਰੀ?
ਠੀਕ ਠਾਕ? ਠੀਕ ਠਾਕ, ਵਧੀਆ ਵਧੀਆ।
ਹੋਰ ਇਧਰੋਂ ਕਿੱਧਰੋਂ ਆਏ?
ਕੰਮ ਜਾ ਗਿਆ ਸੀ ਯਾਰ ਇੱਧਰ ਇੱਕ ਮੈਂ।
ਕੰਮ ਤਾਂ ਮੈਨੂੰ ਪਤਾ ਹੀ ਆ ਤੂੰ ਕਿੱਧਰ ਫਿਰਦਾਗਾ, ਸਾਡੇ ਪਿੰਡ ਵਾਲੀ ਪਿੱਛੇ ਫਿਰਦਾ, ਪਤਾ ਮੈਨੂੰ।
ਨਹੀਂ ਚੱਲ ਜੇ ਜੇ ਹੁਣ ਤੈਨੂੰ ਪਤਾ ਹੀ ਲੱਗ ਗਿਆ,
ਹਾਂ
ਵਧੀਆ ਪੈਸਾ ਟੱਕਰ ਕਮਾਉਂਦੀ ਆ, ਹੋਰ ਆਪਾਂ ਨੂੰ ਕੀ ਚਾਹੀਦਾ?
ਅੱਛਾ, ਤੂੰ ਇਹਦਾ ਮਤਲਬ ਪੈਸੇ ਖਾਣ ਪਿੱਛੇ ਫਿਰਦਾ।
ਉਹ ਬਾਈ ਕਲਯੁਗ ਹੈ, ਸਭ ਕੁਝ ਚੱਲਦਾ ਹੈ।
ਉਹ ਭਲਿਆ ਲੋਕਾ, ਐ ਨਹੀਂ ਕਿਸੇ ਦਾ ਪੈਸਾ ਖਾਈਦਾ।
ਕੋਈ ਆਪਾਂ ਹੁਣ ਹੋਰ ਕੀ ਕਰਨਾ, ਦੋ ਤਿੰਨ ਜਵਾਕਾਂ ਦੀ ਤਾਂ ਮਾਂ ਯਾਰ ਉਹ ਵਿਆਹੀ ਵਰੀ ਹੈਗੀ।
ਅੱਛਾ ਆਹ ਗੱਲ ਆ, ਚੱਲ ਤੇਰੀ ਮਰਜ਼ੀ ਹੈਗੀ, ਜੋ ਮਰਜ਼ੀ ਕਰ ਭਰਾਵਾ।
ਹਾਂ ਹਮ। ਤੈਨੂੰ ਪਤਾ ਜੈਸੀ ਦੁਨੀਆ ਉਸਾ ਬਣਨਾ ਪੈਂਦਾ ਹੈ।
ਠੀਕ ਆ ਚੱਲ, ਮੈਂ ਤਾਂ ਬੱਸ ਉਡੀਕਦਾ ਸੀਗਾ।
ਹੈਂ ਅੱਛਾ ਚੱਲ ਠੀਕ ਆ ਬਾਈ।
ਹਾਂ ਚੱਲ ਠੀਕ ਆ, ਚੰਗਾ। ਕੈਸੇ ਲੋਕ ਨੇ ਅੱਜ ਕੱਲ੍ਹ, ਕੰਮ ਨਹੀਂ ਕਰਦੇ, ਕਾਰ ਨਹੀਂ ਕਰਦੇ, ਤੀਵੀਆਂ ਤੋਂ ਪੈਸੇ ਖਾਈ ਜਾਂਦੇ ਨੇ, ਚੰਗੇ ਭਲੇ ਹੈਗੇ ਨੇ। ਆਪਾਂ ਤਾਂ ਚੱਲ ਕੀ ਕਹਿ ਸਕਦੇ ਹਾਂ ਕਿਸੇ ਨੂੰ।
ਆ ਗਿਆ ਪੁੱਤ?
ਕਿਵੇਂ ਮਾਂ ਧੁੱਪੇ ਭਾਂਡੇ ਮਾਂਜਣ ਲੱਗੀ ਪਈ ਆ?
ਵੇ ਬਸ ਪੁੱਤ ਮਾਂਜੇ ਗਏ।
ਤੂੰ ਆ ਜਾ, ਕਿਤੇ ਹੋਰ ਨਾ ਬਿਮਾਰ ਹੋ ਜੀ।
ਵੇ ਕੋਈ ਨਾ, ਭਾਂਡਿਆਂ ਤੋਂ ਤਾਂ ਮੈਂ ਹੁਣ ਛੁੱਟੀ ਕਰਾਉਣ ਨੂੰ ਫਿਰਦੀ ਆ। ਚੱਲ ਆ ਜਾ, ਤੈਨੂੰ ਇੱਕ ਗੱਲ ਦੱਸਾਂ।
ਛੁੱਟੀ? ਕੀ ਗੱਲ ਹੈ ਇਹ ਜੀ?
ਵੇ ਗੱਲ ਤਾਂ ਖੁਸ਼ਖਬਰੀ ਦੀ ਓ ਆ,
ਅੱਛਾ, ਕੀ ਗੱਲ ਹੈ ਜੀ ਮਾਂ?
ਮੈਂ ਤੈਨੂੰ ਦੱਸਦੀ ਆ, ਬਹਿ ਜਾ, ਆ ਜਾ।
ਇੱਧਰ ਬਹਿ ਜਾ।
ਹਾਏ ਹਾਏ, ਇੱਕ ਤਾਂ ਗਰਮੀ ਬਹੁਤ ਆ।
ਕੀ ਕਹਿੰਦੀ ਸੀ ਹੁਣ ਦੱਸ ਮਾਂ।
ਤੇਰੀ ਚਾਚੀ ਆਈ ਸੀ ਅੱਜ,
ਅੱਛਾ
ਕਹਿੰਦੀ ਸਾਡੇ ਪਿੰਡੋਂ ਰਿਸ਼ਤਾ ਉੱਠਦਾ। ਕਹਿੰਦੀ ਮੈਂ ਤਾਂ ਕਹਿੰਦੀ ਤਾਰੀ ਬਾਰੇ ਸੋਚ ਲਿਆ, ਬਾਹਰਲੀ ਕੁੜੀ ਆ, ਪੜ੍ਹੀ ਲਿਖੀ ਆ, ਕੰਮ ਕਾਰ ਸਾਰਾ ਜਾਣਦੀ ਆ।
ਅੱਛਾ ਜੀ, ਚੱਲ ਫਿਰ ਮਾਂ ਆਪਾਂ ਨੂੰ ਹੋਰ ਕੀ ਚਾਹੀਦਾ ਜੇ ਬਾਹਰ ਲਿਆ, ਨਾਲੇ ਮੈਨੂੰ ਲੈ ਜੂ।
ਮੈਂ ਤਾਂ ਹਾਂ ਕਰਤੀ, ਮੈਂ ਤਾਂ ਕਹਿ ਤਾ ਤੇਰੀ ਚਾਚੀ ਨੂੰ, ਮੈਂ ਕਿਹਾ ਭੈਣੇ ਤੂੰ ਗੱਲ ਕਰ ਲਾ।
ਕਰਤੇ। ਅੱਛਾ, ਬਸ ਤੂੰ ਟਾਈਮ ਦੇ ਤੇ ਬੁਲਾ ਲਾ ਬਸ।
ਪੁੱਤ ਪੁੱਤ ਮੈਂ ਐ ਸੋਚਦੀ ਆ ਤੇਰਾ ਕੁਛ ਬਣ ਜੂ, ਤੂੰ ਬਾਹਰ ਚਲਿਆ ਜਾਏਂਗਾ, ਮੈਨੂੰ ਵੀ ਸੁੱਖ ਦਾ ਸਾਹ ਆਜੂ, ਮੈਨੂੰ ਵੀ ਜਹਾਜ਼ ਦੇ ਝੂਟੇ ਲੈ ਦੇਂਗਾ।
ਸਹੀ ਗੱਲ ਹੈ, ਸਹੀ ਗੱਲ ਆ ਮਾਂ, ਸਹੀ ਗੱਲ ਆ।
ਕੋਈ ਨਾ, ਤੂੰ ਕੁਛ ਨਹੀਂ ਹੁੰਦਾ, ਗੱਲ ਜੇ ਤੋਰੀ ਲਈ ਹੁਣ ਪਿੱਛੇ ਨਾ ਹਟੀ, ਪੱਕਾ ਕਰ ਦੇ ਕੰਮ।
ਮੈਂ ਤਾਂ ਕਹਿਤਾ ਤੇਰੀ ਚਾਚੀ ਨੂੰ, ਮੈਂ ਕਿਹਾ ਭੈਣੇ ਤੂੰ ਗੱਲ ਕਰ ਲਾ।
ਅੱਛਾ।
ਮੈਂ ਪਾਣੀ ਲੈ ਕੇ ਆਉਣੀ ਆ ਤੇਰੇ ਵਾਸਤੇ।
ਬਸ ਠੀਕ। ਮੇਰੇ ਵੱਲੋਂ ਹਾਂ ਮਾਂ।
ਕੋਈ ਨਾ ਪੁੱਤ, ਹਾਂ ਇਹ ਮੇਰੇ ਵੱਲੋਂ ਵੀ।
ਆ ਤਾਂ ਯਾਰ ਮਾਂ ਨੇ ਵਧੀਆ ਗੱਲ ਕੰਮ ਕਰਤਾ, ਬਾਹਰ ਲੈ ਜੂ ਕੁੜੀ, ਨਾਲੇ ਆਪ ਬਾਹਰ ਚਲੇ ਜਾਵਾਂਗੇ। ਪਰ ਪੰਗਾ ਸਾਲਾ ਜਿਹਨੂੰ ਪਿੱਛੇ ਲਾਈ ਫਿਰਦੇ ਆ ਜਿਹਨੂੰ। ਚੱਲ ਕੋਈ ਨਾ, ਜਦ ਬਾਹਰ ਚਲੇ ਗਏ ਆਪੇ ਭੁੱਲ ਭੱਲ ਜਾਊ, ਹੋਰ ਕੀ ਆ ਫਿਰ। ਹੁਣ ਜੇ ਮਾਂ ਕਹਿੰਦੀ ਆ, ਮਾਂ ਨੂੰ ਥੋੜੀ ਜਵਾਬ ਦੇ ਸਕਦੇ ਆ।
ਇੱਕ ਤਾਂ ਆਹ ਦੱਸ ਗੰਦ ਸਿੱਟ ਰੱਖਿਆ ਉਰੇ ਲਿਆ ਕੇ, ਲੱਗਦਾ ਬੁੜੀ ਤਾਂ ਅੰਦਰ ਜਾ ਕੇ ਪੈ ਗਈ, ਇਹ ਵੀ ਬਾਹਰ ਲੰਘ ਗਿਆ। ਹੁਣ ਕਰਦੀ ਆ ਉਹਨੂੰ ਫੋਨ, ਮਸਾਂ ਟਾਈਮ ਮਿਲਿਆ, ਆਪ ਤੋਂ ਤਾਂ ਹੈ ਹੀ ਨਹੀਂ। ਕਹਿ ਕੇ ਇੱਕ ਦਿਨ ਚਾਰ ਦਿਨ ਹੋ ਗਏ ਅੱਜ। ਹੈਲੋ।
ਹੈਲੋ।
ਨਾ ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਇੱਕ ਦਿਨ ਕਹਿ ਕੇ ਚਾਰ ਦਿਨ ਹੋ ਗਏ, ਨਾ ਕੋਈ ਫੋਨ ਨਾ ਮੈਸੇਜ ਨਾ ਆਏ।
ਉਹ ਯਾਰ ਕੰਮ ਵੀ ਹੁੰਦਾ ਕੋਈ, ਕੰਮ ਵੀ ਕਰਨੇ ਪੈਂਦੇ ਆ। ਹੁਣ ਕੱਲਾ ਤੇਰਾ ਫੋਨ ਤੇ ਥੋੜੀ ਆ, ਮੈਂ ਵੀ ਤੇਰਾ ਫੋਨ ਸੁਣੀ ਜਾਵਾਂ।
ਅੱਛਾ, ਹੁਣ ਤੈਨੂੰ ਬੜੇ ਕੰਮ ਦਿਖਣ ਲੱਗ ਗਏ, ਪਹਿਲਾਂ ਤਾਂ ਤੈਨੂੰ ਕਦੇ ਕੰਮ ਨਹੀਂ ਦਿਖਿਆ।
ਸਾਰਾ ਕੁਝ ਦੇਖਣਾ ਪੈਂਦਾ ਹੈ।
ਨਾਲੇ ਇੱਕ ਗੱਲ ਹੋਰ, ਜਦੋਂ ਤਾਂ ਆਪ ਨੂੰ ਲੋੜ ਹੁੰਦੀ ਆ ਉਦੋਂ ਤਾਂ ਤੂੰ ਭੱਜਿਆ ਆਉਣਾ, ਜਦੋਂ ਹੁਣ ਤੈਨੂੰ ਮੈਂ ਕਿਹਾ ਸੀਗਾ ਤਾਂ ਤੇਰੇ ਕੋਲੇ ਟਾਈਮ ਨਹੀਂ ਲੱਗਿਆ ਹੈ।
ਚੱਲ ਠੀਕ ਆ, ਚੰਗਾ, ਮੇਰਾ ਬੜਾ ਦਿਮਾਗ ਨਾ ਖਰਾਬ ਕਰ, ਸਿੱਧੀ ਸਿੱਧੀ ਗੱਲ ਦੱਸ ਮੈਨੂੰ, ਗੱਲ ਕੀ ਆ?
ਹਾਂ, ਹੁਣ ਤੇਰਾ ਦਿਮਾਗ ਖਰਾਬ ਹੋਣ ਲੱਗ ਗਿਆ ਮੇਰੀਆਂ ਗੱਲਾਂ ਨਾਲ। ਚੱਲ ਮੇਰੀ ਗੱਲ ਸੁਣ ਫਿਰ, ਠੀਕ ਹੈ? ਜੇ ਐਨੀ ਉਹ ਗੱਲ ਆ ਨਾ, ਇੱਕ ਵਾਰੀ ਬੈਠ ਕੇ ਗੱਲ ਕਰ ਲਾ, ਫਿਰ ਤੈਨੂੰ ਮੈਂ ਆਪੇ ਨਹੀਂ ਕਹਿਣਾ।
ਬੋਲ ਦੱਸ, ਮੈਂ ਕਿੱਥੇ ਆ, ਮੈਂ ਉੱਥੇ ਆ ਜਾਊਂ।
ਸਾਡੇ ਪਿੰਡ ਦੀ ਨਾ ਟੈਂਕੀ ਦੇ ਪਿੱਛੇ ਆ ਜੀ ਫਿਰ, ਮੈਂ ਇੱਕ ਘੰਟੇ ਤੱਕ ਤੇਰੀ ਵੇਟ ਕਰ ਰਹੀ ਹਾਂ ਬਸ।
ਠੀਕ ਆ, ਤੂੰ ਚੱਲ ਉੱਥੇ ਤੇ ਮੈਂ ਆ ਗਿਆ, ਠੀਕ ਆ।
ਠੀਕ ਹੈ। ਕਮਾਲ ਦੀ ਗੱਲ ਹੈ, ਇਹ ਬੰਦੇ ਦੇ ਤਾਂ ਤੇਵਰ ਹੀ ਬਦਲ ਗਏ। ਇੱਕ ਮਿੰਟ 'ਚ ਕਹਿਤਾ ਮੇਰਾ ਦਿਮਾਗ ਨਾ ਖਰਾਬ ਕਰ, ਹੁਣ ਇਹਨੂੰ ਮੇਰਾ ਦਿਮਾਗ ਖਰਾਬ ਲੱਗ ਦਿਖਣ ਲੱਗ ਗਿਆ। ਜਾ ਕੇ ਗੱਲ ਕਰਦੀ ਹਾਂ ਇਹਦੇ ਨਾਲ। ਕਿੰਨਾ ਟਾਈਮ ਹੋ ਗਿਆ, ਆਪ ਤੋਂ ਤਾਂ ਉਹਨੂੰ ਹੈ ਹੀ ਨਹੀਂ ਵੀ ਆ ਜਾਂਦਾ ਸਾਂ। ਖੜੀ ਵੀ ਚੰਗੀ ਨਹੀਂ ਲੱਗਦੀ ਇੱਥੇ। ਲੈ।
ਹਾਂ ਦੱਸ, ਕੀ ਕਹਿੰਦੀ ਸੀ?
ਦੱਸ ਕੇ ਕਹਿਣ ਦਾ ਕੀ ਮਤਲਬ ਹੈ? ਤੁਸੀਂ ਆਪ ਤਾਂ ਜਮਾ ਹੀ ਨਹੀਂ ਸੋਚਦੇ ਕੁਝ ਵੀ ਹੈ। ਦੱਸ, ਨਾ ਕਦੇ ਫੋਨ ਨਾ ਮੈਸੇਜ, ਚਾਰ ਦਿਨ ਹੋ ਗਏ ਅੱਜ।
ਉਹ ਯਾਰ ਕੰਮ ਹੁੰਦੇ ਆ ਕੋਈ।
ਕੀ ਕੰਮ ਹੁੰਦੇ ਆ? ਪਹਿਲਾਂ ਵੀ ਹੁੰਦੇ ਸੀ ਕੰਮ ਤਾਂ, ਹੁਣੀ ਤਾਂ ਨਹੀਂ ਕੰਮ ਹੋਣ ਲੱਗੇ।
ਸਾਰਾ ਕੁਝ ਦੇਖਣਾ ਪੈਂਦਾ। ਹੁਣ ਤੂੰ ਤਾਂ ਇੱਕੋ ਹੀ ਗੱਲ ਤੇ ਅੜ ਜਾਨੀ ਆ ਬਸ ਵੀ ਮੇਰੇ ਨਹੀਂ ਗੱਲ ਕਰੀ।
ਹੂੰ ਮੈਂ ਇੱਕ ਗੱਲ ਤੇ ਕਿੱਦਣ ਅੜੀਆਂ? ਮੈਨੂੰ ਕੰਮ ਤਾਂ ਦੱਸ ਦੇ ਤੈਨੂੰ ਕਿਹੜੇ ਹੁੰਦੇ ਨੇ। ਪਹਿਲਾਂ ਕਿਹੜੇ ਕੰਮ ਨਹੀਂ ਹੁੰਦੇ ਸੀ, ਹੁਣ ਕਿਹੜੇ ਹੁੰਦੇ ਨੇ?
ਕਹਿਣਾ ਕੀ ਚਾਹੁੰਦੀ ਆ ਤੂੰ ਮੈਨੂੰ ਇਹ ਦੱਸ ਯਾਰ।
ਮੈਂ ਕੀ ਕਹਿਣਾ ਚਾਹੁੰਦੀ ਆ? ਮੈਂ ਤਾਂ ਤੈਨੂੰ ਤੇਰੇ ਕੰਮ ਪੁੱਛਦੀ ਆ, ਜਿਹੜੇ ਤੂੰ ਕਹਿ ਰਿਹਾ ਮੈਨੂੰ ਕੰਮ ਹੁੰਦੇ ਨੇ।
ਕੰਮ ਘਰ 'ਚ ਯਾਰ ਵੀਹ ਹੁੰਦੇ ਨੇ, ਹੁਣ ਕੱਲਾ ਕੱਲਾ ਕੀ ਸੰ- ਦੱ- ਦੱਸਾਂ ਤੈਨੂੰ?
ਸਹੀ ਗੱਲ।
ਕੰਮ ਯਾਰ ਘਰ 'ਚ ਵੀਹ ਹੁੰਦੇ ਆ, ਹੁਣ ਕੱਲਾ ਕੱਲਾ ਕੀ ਦੱਸਾਂ ਤੈਨੂੰ?
ਹਮ, ਸਹੀ ਗੱਲ ਹੈ, ਕੰਮ ਤੇਰੇ ਘਰ 'ਚ ਹੁਣ ਬਹੁਤ ਹੋ ਗਏ। ਤੇਰੇ ਵਿਆਹ ਦੀ ਗੱਲ ਜੋ ਚੱਲ ਰਹੀ ਆ, ਕੰਮ ਤਾਂ ਹੋਣੇ ਹੀ ਨੇ।
ਵਿਆਹ ਫਿਰ ਮੈਂ ਕਰਾਉਣਾ ਨਹੀਂ ਯਾਰ।
ਪਹਿਲਾਂ ਤਾਂ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀਗਾ, ਮੈਂ ਕਦੇ ਵਿਆਹ ਨਹੀਂ ਕਰਵਾਉਂਦਾ, ਮੈਂ ਤੇਰੇ ਨਾਲ ਰਹੂੰਗਾ। ਹੁਣ ਤੈਨੂੰ ਬੜੀ ਛੇਤੀ ਆਪਦੇ ਵਿਆਹ ਦੀ ਅੱਗ ਲੱਗ ਗਈ।
ਤੂੰ ਹੁਣ ਵਿਆਹੀ ਵਰੀ ਆ ਯਾਰ, ਮੈਂ ਨਹੀਂ ਵਿਆਹ ਕਰਾਉਣਾ।
ਵਾਹ ਬਈ ਵਾਹ, ਅੱਜ ਮੈਂ ਤੈਨੂੰ ਵਿਆਹੀ ਵਰੀ ਦੇਖਣ ਲੱਗ ਗਈ। ਜਦੋਂ ਤੂੰ ਮੇਰੇ ਨਾਲ ਗੱਲ ਕਰੀ ਸੀਗੀ ਉਦੋਂ ਤੈਨੂੰ ਵਿਆਹੀ ਵਰੀ ਦਾ ਨਹੀਂ ਪਤਾ ਲੱਗਿਆ ਵੀ ਇਹ ਵਿਆਹੀ ਵਰੀ ਆ ਜਾਂ ਇਹਦੇ ਬੱਚੇ ਨੇ। ਅੱਜ ਜਦ ਮੈਂ ਤੈਨੂੰ ਪੈਸਾ ਦੇ ਰਹੀ ਆ, ਤੈਨੂੰ ਟਾਈਮ ਤੇ ਮਿਲ ਰਹੀ ਆ, ਤਾਂ ਤੇਰਾ ਹੁਣ ਵਿਆਹ ਦੀ ਗੱਲ ਚੱਲ ਪਈ, ਤੈਨੂੰ ਮੈਂ ਵਿਆਹੀ ਵਰੀ ਦਿਖਣ ਲੱਗ ਗਈ।
ਨਹੀਂ, ਹੁਣ ਤੂੰ ਮੈਨੂੰ ਪੈਸਿਆਂ ਦੀ ਤਾਂ ਦੇ ਦੇ ਰਹੀ ਐ, ਹੋਰ ਕੀ ਐ?
ਹਾਂ ਦੇ ਰਹੀ ਆ।
ਕਿੰਨੇ ਦੇ ਤੇ ਤੂੰ ਦੱਸ ਮੈਨੂੰ, ਤੈਨੂੰ ਉਦੋਂ ਦੁੱਗਣੇ ਦਊਂ।
ਆਹ ਗੱਲ ਨਾ ਕਹਿ, ਆਪਦੀ ਜ਼ਬਾਨ ਨੂੰ ਇੱਥੇ ਲਗਾਮ ਦੇ ਦੇ, ਠੀਕ ਹੈ ਨਾ? ਤੂੰ ਕੀ ਕਹਿ ਰਿਹਾ ਮੈਨੂੰ ਪੈਸੇ ਦੇਵੇਂਗਾ? ਤੇਰੇ ਵਰਗੇ ਕੁਛ ਨਹੀਂ ਦੇ ਸਕਦੇ ਹੁੰਦੇ।
ਆਹੋ
ਹਜੇ ਵੱਡਾ ਆਇਆ ਮੈਨੂੰ ਕਹਿ ਰਿਹਾ ਇਹ ਪੈਸੇ ਦੇਵੇਂਗਾ, ਤੂੰ ਮੈਨੂੰ ਪੈਸੇ ਦੇਵੇਂਗਾ?
ਆ ਫਿਰ ਜੇ ਤੂੰ ਗੱਲ ਗੱਲ ਤੇ ਕਹਿੰਦੀ ਆ ਪੈਸੇ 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 ਦਿੱਤੇ ਆ ਮੈਂ, ਤੂੰ ਲੈ ਲਾ ਆਪਦੇ ਜਿੰਨੇ ਦਿੱਤੇ ਆ।
ਤੂੰ ਸ਼ਰਮ ਕਰ ਲੈ ਸ਼ਰਮ। ਤੇਰੇ ਪਿੱਛੇ ਨਾ ਮੈਂ ਆਪਣੇ ਘਰ ਵਾਲੇ ਨੂੰ ਕਦੇ ਸਿੱਧੇ ਮੂੰਹ ਨਹੀਂ ਬੁਲਾਇਆ ਤੀ, ਤੇਰੇ ਪਿੱਛੇ ਮੈਂ ਆਪਦੇ ਘਰ 'ਚ ਕਲੇਸ਼ ਰੱਖਦੀ ਸੀਗੀ।
ਉਹ ਯਾਰ ਮੈਂ ਵੀ ਆਪਣੇ ਮਾਂ-ਬਾਪ ਦੀ ਸੁਣਨੀ ਆ ਨਾ, ਜਿਵੇਂ ਉਹ ਕਹਿਣਗੇ ਮੈਨੂੰ ਵੀ ਕਰਨਾ ਪੈਣਾ।
ਹਾਂ ਅੱਜ ਤੈਨੂੰ ਤੇਰੇ ਮਾਪੇ ਦਿਖ ਰਹੇ ਨੇ, ਜਦੋਂ ਤੂੰ ਮੇਰੀ ਜ਼ਿੰਦਗੀ ਬਰਬਾਦ ਕਰ ਰਿਹਾ ਸੀ, ਮੇਰਾ ਘਰ ਖਰਾਬ ਕਰ ਰਿਹਾ ਸੀ, ਉਦੋਂ ਨਹੀਂ ਤੈਨੂੰ ਤੇਰੇ ਮਾਪੇ ਦਿਖੇ।
ਚੱਲ ਚੰਗਾ, ਮੈਨੂੰ ਸਿੱਧੀ ਸਿੱਧੀ ਹੋ ਕੇ ਦੱਸ, ਇਸ ਕੰਮ ਲਈ ਮੈਨੂੰ ਬੁਲਾਇਆ।
ਕੰਮ ਤਾਂ ਤੈਨੂੰ ਮੈਂ ਦੱਸ ਦਿੰਨੀ ਆ, ਮੇਰੀ ਇੱਕ ਗੱਲ ਸੁਣ ਲੈ ਕੰਨ ਖੋਲ ਕੇ, ਤੈਨੇ ਮੇਰੇ ਘਰ 'ਚ ਕਲੇਸ਼ ਪਵਾਇਆ, ਮੇਰੇ ਘਰ 'ਚ ਫਰਕ ਪਵਾਇਆ, ਤੂੰ ਮੈਨੂੰ ਵਿਆਹ ਕਰਵਾ ਕੇ ਹੀ ਦਿਖਾ ਦੀ ਫਿਰ ਹੁਣ।
ਵਿਆਹ ਤਾਂ ਫਿਰ ਹੁਣ ਹੋਊ, ਜਿਵੇਂ ਘਰ ਦੇ ਕਹਿਣਗੇ ਮੈਨੂੰ ਕਰਨਾ ਪੈਣਾ।
ਚੱਲ ਠੀਕ ਹੈ ਫਿਰ ਮੈਂ ਵੀ ਦੇਖਦੀ ਆ ਵੀ ਹਾਂ ਤੇਰਾ ਵਿਆਹ ਹੁੰਦਾ ਜਾਂ ਨਾ। ਜਾ ਸਕਦਾ ਹੁਣ ਤੂੰ ਇੱਥੋਂ। ਆਹੀ ਗੱਲ ਕਰਨੀ ਸੀ ਮੈਂ ਤੇਰੇ ਨਾਲ। ਆ ਤੇਰਾ ਮੂੰਹ ਐਂ ਦੇਖਣਾ ਸੀਗਾ ਵੀ ਕਿਸੇ ਦਾ ਘਰ ਖਰਾਬ ਕਰਕੇ, ਕਿਸੇ ਦੀ ਜ਼ਿੰਦਗੀ ਨੂੰ ਬਰਬਾਦ ਕਰਕੇ ਨਾ ਕਿਵੇਂ ਆਪਦਾ ਵਿਆਹ ਕਰਵਾਇਆ ਜਾਂਦਾ। ਇੱਕ ਵਾਰ ਨਹੀਂ ਤੈਨੇ ਸੋਚਿਆ ਮੇਰਾ ਘਰ ਬਰਬਾਦ ਕਰਨ ਚ। ਹਰ ਵਾਰ ਮੈਨੂੰ ਕਹਿ ਦਿੰਦਾ ਸੀਗਾ ਆਪਦੀ ਸੱਸ ਨੂੰ ਨਾ ਬੁਲਾਈ, ਆਪਦੇ ਘਰ ਵਾਲੇ ਨੂੰ ਨਾ ਬੁਲਾਈ। ਮੈਂ ਪਾਗਲ ਸੀ ਜਿਹੜੀ ਤੇਰੇ ਪਿੱਛੇ ਲੱਗ ਕੇ ਆਪਦਾ ਘਰ ਖਰਾਬ ਕਰ ਰਹੀ ਸੀ, ਪਾਗਲ ਸੀ ਮੈਂ।
ਹੁਣ ਜਿਵੇਂ ਘਰ ਦੇ ਕਹਿੰਦੇ ਆ ਯਾਰ ਮੈਨੂੰ ਵੀ ਮੰਨਣੀ ਪੈਣੀ ਆ ਨਾ।
ਤੂੰ ਆਪਦੇ ਘਰਦਿਆਂ ਦੀ ਗੱਲ ਮੰਨ ਤਾਂ ਤੂੰ ਇੱਥੋਂ ਜਾ, ਤੈਨੂੰ ਮੈਂ ਵੀ ਦੇਖ ਲੂੰਗੀ ਹੁਣ।
ਵਿਆਹ ਤਾਂ ਯਾਰ ਹੋਊ, ਹੁਣ ਮੈਂ ਚੱਲਿਆ।
ਹੂੰ ਵੱਡਾ ਆਇਆ ਵਿਆਹ ਕਰਵਾਉਣ ਵਾਲਾ, ਤੂੰ ਵਿਆਹ ਮੈਨੂੰ ਕਰਵਾ ਕੇ ਦਿਖਾ ਦੀ। ਆ ਤੁਹਾਡੇ ਵਰਗੇ ਮੁੰਡਿਆਂ ਨੂੰ ਆਇਆ ਨਾ ਵੀ ਹਾਂ ਵਿਆਹੀਆਂ ਵਰੀਆਂ ਕੁੜੀਆਂ ਦੀ ਪਹਿਲਾਂ ਜ਼ਿੰਦਗੀ ਖਰਾਬ ਕਰ ਦੋ, ਪੈਸੇ ਖਾ ਜਾਓ, ਆਪ ਟੌਰ ਨਾਲ ਤੁਸੀਂ ਵਿਆਹ ਕਰਵਾ ਲਓਗੇ। ਐ ਵਿਆਹ ਮੈਂ ਵੀ ਨਹੀਂ ਹੋਣ ਦਿੰਦੀ। ਉਹ ਹੋਰ ਕੁੜੀਆਂ ਹੋਣੀਆਂ ਜਿਹੜੀਆਂ ਚੁੱਪ ਕਰਕੇ ਬਹਿ ਜਾਂਦੀਆਂ ਨੇ, ਮੈਂ ਨਹੀਂ। ਪਰ।
ਕਿੱਥੇ ਯਾਰ ਪੰਗਾ ਲੈ ਲਿਆ, ਭੈਣ ਚੋਂ ਮਰਿਆ ਸੱਪ ਗਲ ਪਾਉਣ ਵਾਲਾ ਕੰਮ ਕਰ ਲਿਆ। ਉਧਰੋਂ ਘਰੋਂ ਰਿਸ਼ਤਾ ਬੜਾ ਵਧੀਆ ਚੰਗਾ ਆ, ਉਹ ਵੀ ਨਹੀਂ ਮੋੜ ਸਕਦੇ। ਇਹ ਕਿਹੜਾ ਕੈਂਚੀ ਵਾਂਗੂ ਜ਼ਬਾਨ ਚੱਲਦੀ ਐ, ਇਹ ਕਿਹੜਾ ਗਲੋਂ ਲਾਉਣੀ ਸੌਖੀ ਐ। ਚੱਲ ਦੇਖਦੇ ਆ, ਇੱਕ ਆਈਡੀਆ ਆਇਆ, ਉਹ ਚਲਾ ਕੇ ਦੇਖਾਂਗੇ। ਚੱਲ
ਦੇਖ ਲਾ ਲੈ ਹਨਾ, ਮੈਂ ਤਾਂ ਉਹਦੇ ਪਿੱਛੇ ਆਪਣਾ ਘਰ ਹੀ ਖਰਾਬ ਕਰਨ ਲੱਗੀ ਸੀਗੀ। ਕਿਹੋ ਜਿਹਾ ਨਿਕਲਿਆ, ਚੱਲ ਫਿਰ ਵੀ ਟਾਈਮ ਤੋਂ ਪਹਿਲੀ ਔਕਾਤ ਦਿਖਾ ਗਿਆ।
ਹਾਂ ਗਗਨ, ਕਿੱਥੇ ਬੈ ਗਈ ਤੂੰ?
ਹਾਂਜੀ,
ਮੈਂ ਕਦਾਂ ਆਇਆ?
ਉਹ ਨਾ ਮੈਨੂੰ ਬੁਖਾਰ ਜਿਹਾ ਚੜਿਆ ਹੋਇਆ ਸੀਗਾ, ਮੈਂ ਦਵਾਈ ਲੈਣ ਬਾਗੀ ਸੀ।
ਦਵਾਈ ਲੈਣ ਵਕਤ ਮੈਨੂੰ ਦੱਸੀ, ਮੈਂ ਦਵਾ ਲਿਆਉਂਦਾ ਤੈਨੂੰ ਦਵਾਈ।
ਉਹ ਕਾਹਨੂੰ, ਮੈਨੂੰ ਐ ਸੀ ਚੱਲ ਤੁਸੀਂ ਵੀ ਕੰਮ ਤੋਂ ਥੱਕੇ ਹੋਏ ਆਏ ਹੋ, ਚੱਲ ਮੈਂ ਲੈ ਆਉਣੀ ਆ ਭੱਜ ਕੇ, ਨਾਲ ਹੀ ਤਾਂ ਦੁਕਾਨ ਸੀ ਆਪਣੀ।
ਅੱਛਾ, ਤੈਨੂੰ ਮਾਤਾ ਕਿੱਥੇ ਆ ਨਾਲੇ?
ਮੰਮੀ ਅੰਦਰ ਬੈਠੇ ਨੇ।
ਚੱਲ ਠੀਕ ਹੈ, ਮੈਂ ਉਹਦੇ ਕੋਲ ਜਾ ਕੇ ਗੱਲ ਕਰਦਾ ਹੈਗਾ।
ਹਾਂਜੀ ਹਾਂਜੀ, ਨਾਲੇ ਚਾਹ ਬਣੀ ਪਈ ਆ, ਮੈਂ ਚਾਹ ਲੈ ਕੇ ਆਨੀ ਆ।
ਚਾਹ ਉੱਥੇ ਹੀ ਲਾਈ ਫਿਰ।
ਹਾਂ ਹਾਂ, ਉੱਥੇ ਲੈ ਕੇ ਆ ਰਹੀ ਆ। ਦੇਖ ਲਾ ਹਨਾ, ਫੇਰ ਵੀ ਕਿੰਨੇ ਚੰਗੇ ਨੇ ਇਹ, ਕਦੇ ਮੈਨੂੰ ਕੁਛ ਨਹੀਂ ਕਿਹਾ, ਕਦੇ ਉੱਚੀ ਆਵਾਜ਼ 'ਚ ਨਹੀਂ ਬੋਲੇ। ਮੈਂ ਫੇਰ ਵੀ ਉਹਦੇ ਪਿੱਛੇ ਲੱਗ ਕੇ ਇਹਨਾਂ ਦੇ ਕਿੰਨੀ ਬੇਕਦਰੀ ਕਰੀ ਆ।
ਮੰਮੀ, ਉਹ ਗਗਨ ਕੱਲੀ ਦਵਾਈ ਲੈਣ ਵਾਗੀ ਸੀ।
ਮੈਨੂੰ ਤਾਂ ਦੱਸ ਦਿੰਦੀ, ਕੀ ਹੋ ਗਿਆ ਉਹਨੂੰ? ਢਿੱਲੀ ਢਿੱਲੀ ਸਿਹਤ ਆ।
ਉਹ ਬਿਮਾਰ ਹੋਇਆ, ਤੂੰ ਨਾਲ ਵਗ ਜਾਂਦੀ, ਚੰਗੀ ਲੱਗਦੀ ਉਹ ਡਾਕਟਰ ਦੇ ਕੱਲੀ ਜਾਂਦੀ।
ਲੈ ਪੁੱਤ, ਜੇ ਮੈਨੂੰ ਦੱਸਦੀ ਮੈਂ ਤਾਂ ਹੀ ਜਾਂਦੀ, ਮੈਨੂੰ ਕਿਹੜਾ ਉਹਨੇ ਦੱਸਿਆਗਾ।
ਉਹ ਆਇਆ ਵੀ ਆਪਾਂ ਕੋਈ ਤੂੰ ਸਾਡੇ ਲੱਗਦੀ ਆ ਵੀ ਉਹਨੂੰ ਦਵਾਈ ਤਾਂ ਦਵਾ ਕੇ ਦੋ ਗੱਲਾਂ ਕਰ ਲੈ ਮੰਮੀ।
ਮੈਂ ਗੱਲ ਮੈਂ ਵੀ ਕਮਲੀ ਆ, ਕਮਲੀ ਅੱਗੇ ਤਾਂ ਮੈਂ ਬੋਲਦੀ ਹੋਈ ਨਹੀਂ ਹੈਗੀ, ਪਤਾ ਨਹੀਂ ਕਿਹੋ ਜਿਹੀ ਹੋ ਗਈ ਆ।
ਆ ਗਈ
ਆ ਲਓ ਚਾਹ, ਆ ਲਓ ਮੰਮੀ।
ਪੁੱਤ ਇੱਥੇ ਬੈਠ ਤੂੰ। ਗਗਨ, ਕੀ ਹੋ ਗਿਆ ਪੁੱਤ, ਤੂੰ ਚੁੱਪ ਚੁੱਪ ਜੀ ਕਾਹਤੋਂ ਰਹਿੰਦੀ ਆ?
ਹਾਂਜੀ। ਨਹੀਂ ਨਹੀਂ ਮੰਮੀ, ਤੁਹਾਨੂੰ ਵੈਸੇ ਹੀ ਲੱਗਦਾ, ਮੇਰੀ ਨਾ ਸਿਹਤ ਜੀ ਠੀਕ ਨਹੀਂ ਬਸ।
ਅੱਛਾ, ਤਾਂ ਹੀ ਲੱਕੀ ਕਹਿੰਦਾ ਗਾ ਵੀ ਗਗਨ ਬਿਮਾਰ ਹੋ ਗਈ। ਪੁੱਤ ਤੂੰ ਮੈਨੂੰ ਇੱਕ ਵਾਰੀ ਤਾਂ ਦੱਸਦੀ, ਆਪਾਂ ਦੋਨੇ ਚਲੀਆਂ ਜਾਂਦੀਆਂ ਦਵਾਈ ਲੈਣ।
ਤੁਸੀਂ ਨਾ ਅੰਦਰ ਪਏ ਸੀ, ਮੈਂ ਕਿਹਾ ਚੱਲ ਮੰਮੀ ਦੀ ਅੱਖ ਹੁਣੀ ਲੱਗੀ ਆ, ਕਾਹਨੂੰ ਉਠਾਉਣਾ ਤਾਂ ਕਰ।
ਤਾਂ ਫੋਨ ਕਿਹਦਾ ਵੱਜੀ ਜਾਂਦਾ ਵਾਰ-ਵਾਰ ਵਿੱਚ?
ਉਹ ਉਹ ਤਾਂ ਜੀ ਕਿਸੇ ਦਾ ਨਹੀਂ, ਕਿਸੇ ਦਾ ਨਹੀਂ, ਉਹ ਤਾਂ ਉਹ ਤੁਹਾਨੂੰ ਪਤਾ ਨਹੀਂ ਜਿਹੜੀ ਮੇਰੇ ਪਿੰਡ ਸਹੇਲੀ ਆ, ਉਹ ਫੋਨ ਕਰੀ ਜਾਂਦੀ ਸੀ ਅੱਜ।
ਹੈਂ, ਕਿਹੜੀ ਸਹੇਲੀ?
ਹੋ ਹੋ ਰਾਜਨੀ, ਮੇਰੇ ਪੇਕਿਆਂ ਤੋਂ।
ਅੱਛਾ, ਫੇਰ ਠੀਕ ਆ।
ਹਾਂਜੀ, ਮੈਂ ਜਾ ਕੇ ਗੱਲ ਕਰ ਲਵਾਂ?
ਹਾਂ ਪੁੱਤ, ਕੋਈ ਨਾ, ਤੂੰ ਕਰ ਲਾ ਗੱਲ।
ਠੀਕ ਹੈ। ਇਹ ਅੱਡ ਮੇਰੀ ਜਾਨ ਨੂੰ ਸਿਆਪੇ ਪਾਉਣ ਨੂੰ ਦੱਸ, ਨਾਲੇ ਉਹ ਕਦੇ ਫੋਨ ਨਹੀਂ ਕਰਦਾ, ਅੱਜ ਫੋਨ ਤੇ ਫੋਨ। ਪਹਿਲਾਂ ਤਾਂ ਇਹਨੂੰ ਪੁੱਛਾਂ। ਹੈਲੋ, ਨਾ ਤੈਨੂੰ ਕਿੰਨੀ ਵਾਰੀ ਕਿਹਾ ਮੈਨੂੰ ਇਸ ਟਾਈਮ ਫੋਨ ਨਾ ਲਾਇਆ ਕਰ, ਇਹ ਘਰੇ ਹੁੰਦੇ ਨੇ। ਉਹ ਤਾਂ ਤੂੰ ਮੈਨੂੰ ਕਦੇ ਫੋਨ ਨਹੀਂ ਲਾਉਂਦਾ, ਅੱਜ ਤੂੰ ਮੈਨੂੰ ਬੜੇ ਵਾਰ-ਵਾਰ ਫੋਨ ਲਾ ਰਿਹਾ। ਅੱਛਾ, ਮੇਰੀ ਇੱਕ ਗੱਲ ਸੁਣ ਲੈ ਕੰਨ ਖੋਲ ਕੇ, ਮੈਂ ਤੈਨੂੰ ਹੁਣ ਵੀ ਕਹਿ ਰਹੀ ਹਾਂ, ਮੈਂ ਪਹਿਲਾਂ ਹੀ ਤੇਰੇ ਪਿੱਛੇ ਆਪਦਾ ਘਰ ਖਰਾਬ ਕਰ ਲਿਆ, ਹੁਣ ਨਹੀਂ ਮੈਂ ਕਰਨਾ।
ਇਹ ਇਹ ਤੂੰ ਕੀ ਬੋਲੀ ਜਾਨਾ? ਹੱਦ ਹੋਈ ਪਈ ਆ ਲੈ। ਮੈਂ ਤੇਰਾ ਕਿੰਨਾ ਕਰਿਆ, ਕਿੰਨਾ ਤੇਰਾ ਸਾਥ ਦਿੱਤਾ, ਅੱਜ ਤੂੰ ਮੇਰੇ ਘਰੇ ਆਉਣ ਦੀ ਗੱਲ ਕਰ ਰਿਹਾ। ਅ- ਇਹ ਕੰਮ ਨਾ ਕਦੇ ਵੀ ਕਰੀਂ। ਮੈਂ ਤਾਂ ਤੇਰਾ ਦਿਲ ਤੋਂ ਕਰਿਆ ਸੀਗਾ, ਗਲਤੀ ਤਾਂ ਮੇਰੀ ਵੀ ਆ ਨਾ। ਮੈਂ ਚੰਗਾ ਭਲਾ ਆਪਦਾ ਘਰ ਖਰਾਬ ਕਰ ਰਹੀ ਸੀ ਤੇਰੇ ਪਿੱਛੇ। ਹਮ, ਮੈਂ ਤੈਨੂੰ ਹੱਥ ਜੋੜਦੀ ਆ ਮੈਂ ਤੇਰੇ ਅੱਗੇ, ਮੇਰੇ ਘਰੇ ਨਾ ਆ ਜਾਈਂ। ਮੈਂ ਕਿੱਥੇ ਜਾਊਂਗੀ ਫਿਰ? ਮੈਨੂੰ ਨਹੀਂ ਪਤਾ ਸੀਗਾ ਤੂੰ ਇਸ ਹੱਦ ਤੱਕ ਗਿਰ ਜਾਏਗਾ। ਹਾਏ ਰੱਬਾ, ਆ ਕੀ, ਉਹ ਤਾਂ ਉਲਟਾ ਮੈਨੂੰ ਹੀ ਧਮਕੀਆਂ ਦੇਣ ਲੱਗ ਰਿਹਾ ਵੀ ਮੈਂ ਤੇਰੇ ਘਰੇ ਆ ਜਾਊਂਗਾ। ਜੇ ਉਹ ਮੇਰੇ ਘਰੇ ਆ ਗਿਆ ਫਿਰ ਤਾਂ ਮੇਰਾ ਜਮੀ ਘਰ ਬਰਬਾਦ ਹੋ ਜਾਊਗਾ, ਮੈਂ ਕਿੱਥੇ ਜਾਊਂਗੀ?